ਕਿੰਨੀ ਮਾੜੀ ਘਟਨਾ ਹੈ ਕਿ ਉਹ ਵਿਚਾਰੀ ਦੁਖੀ ਹਾਲਤ ਦੇ ਵਿੱਚ ਵਾਰ-ਵਾਰ ਅਧਿਕਾਰੀਆਂ ਕੋਲ ਫਰਿਆਦ ਕਰਨ ਜਾ ਰਹੀ ਸੀ, ਕੋਈ ਵੀ ਅਧਿਕਾਰੀ ਉਹਨਾਂ ਨੂੰ ਨਾ ਮਿਲਿਆ, ਜਿਹਦੇ ਕਰਕੇ ਪਰੇਸ਼ਾਨ ਹੋ ਕੇ ਉਹਨੂੰ ਇਹ ਕਦਮ ਉਠਾਉਣਾ ਪਿਆ, ਆਪਣੀ ਜੀਵਨ ਲੀਲਾ ਸਮਾਪਤ ਕਰਨ ਵੱਲ ਕਦਮ ਉਠਾਇਆ। ਮੇਨ ਤੁਹਾਡਾ ਇਹ ਵੀ ਟੋਭਾ ਮਤਲਬ ਖਾਲੀ ਹੋਵੇ।
ਹਾਂਜੀ, ਦੱਬ ਚ ਇੱਕ ਬੰਦ ਹੋਵੇ, ਨਾਲੇ ਸਰਪੰਚ ਆ ਕੇ ਦਬਵਾ ਰਹੇ ਸਰਕਾਰੀ ਜਗ੍ਹਾ।
ਸਾਹਮਣਾ
ਕੰਧ ਕਰਾਈ ਹੈ ਸ਼ਾਮਲਾਟ ਤੋਂ ਦੱਬੀ ਵੀ ਹੈ, ਟੋਭੇ ਛੱਪੜ ਵੀ ਦਬਵਾ ਰਹੇ ਵੀ ਚਲ ਦੱਬੀ ਚਲੋ, ਦੱਬੀ ਚਲੋ, ਕੁਛ ਨਹੀਂ ਹੁੰਦਾ।
ਗੱਲ ਦਾ ਬੜਾ ਦੁੱਖ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਉਹ 'ਚ ਆਮ ਆਦਮੀ ਵਿਅਕਤੀ ਨੂੰ ਇਨਸਾਫ ਪਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਲਈ, ਉਹਨਾਂ ਨਾਲ ਪਹੁੰਚਣ ਲਈ ਆਪਣੀ ਜਾਨ ਦੀ ਬਾਜੀ ਲਾਣੀ ਪਵੇ, ਇਹ ਸਭ ਤੋਂ ਸਖਤ ਨਿੰਦਾ ਹੈ।
ਸਰਕਾਰ ਕਹਿ ਰਹੀ ਹੈ ਬਫਰ ਦਾ ਦਰਜਾ ਦੇ ਰਹੇ ਹਾਂ ਅਸੀਂ।
ਨੀਵਾਂ ਭਰਵਾ ਰਹੇ, ਕੰਧਾਂ ਕਰਵਾ ਰਹੇ। ਜੇ ਸਰਪੰਚ ਸਰਕਾਰ ਹੀ ਦੱਬ ਰਹੀ ਹੈ ਸਰਕਾਰੀ ਚੀਜ਼,
ਮਤਲਬ ਛੱਪੜ ਨੂੰ ਭਰ ਕੇ ਉਹਦੇ ਤੇ ਨੀਂਹ ਦੱਬ ਕੇ।
ਨੀਂਹ ਭਰਵਾਈ ਲੋਕਾਂ ਕੀ ਵੀ ਲੜ ਰਹੇ ਆਪਸ ਮਾ ਚ ਲੜ ਰਹੇ, ਇੰਨੀ ਮੇਰੀ ਹੈ, ਇੰਨੀ ਮੇਰੀ ਹੈ।
ਐਸਾ ਲੱਗਦਾ ਕਿ ਮੁੱਖ ਮੰਤਰੀ ਨੂੰ ਅਧਿਕਾਰੀਆਂ ਦੀ ਖਿਚਾਈ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਇਨਸਾਫ ਲਈ ਕਿੱਥੇ ਜਾਵੇ। ਉਹ ਜੇ ਜ਼ਿਲ੍ਹਾ ਅਧਿਕਾਰੀਆਂ ਨੂੰ ਨਹੀਂ ਮਿਲ ਸਕਦੀ ਤਾਂ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ ਨੂੰ ਕਿਵੇਂ ਮਿਲੇਗੀ?
ਛੇ ਮਹੀਨੇ ਤੇ ਮੇਰੇ ਤੇ ਇਤਨਾ ਗਮਾਇਆ ਵਾ ਤਨੀ, ਇਤਨਾ ਗਮਾਇਆ ਵਾ ਲੋਕਾਂ ਨੇ ਕਿ ਗੰਦੇ ਕਮੈਂਟ ਕਰਨੇ, ਛੇੜਖਾਨੀਆਂ ਕਰਨੀ, ਅੱਖ ਮਾਰਨੀ, ਇਤਨਾ ਪਰੇਸ਼ਾਨ ਕਰਦੇ, ਬਾਹਰ ਨਿਕਲਣਾ, ਧਮਕੀਆਂ ਦੇਣੀ, ਖੜ ਤੋਂ ਕਿੱਧਰ ਜਾ ਰਹੀ ਹੈ। ਮੈਂ ਮੈਂ ਦੋ ਦਿਨ ਤੇ ਥਾਣੇ ਮੈਂ ਫੋਨ ਕਰੀ ਮੁੰਸ਼ੀ ਤੇ, ਮੈਂ ਕਿਹਾ ਮੇਰੀ ਦਰਖਾਸਤ ਲਿਖ ਲੈਂਗੇ ਗੰਡਿਆਂ ਖੇੜੀ ਕਰੇ, ਇੱਧਰ ਆ ਕਰ ਲਿਖਿਆ ਜਾਓ ਜੀ।
ਦੇਖੋ, ਅਮਨ ਕਾਨੂੰਨ ਦੀ ਸਥਿਤੀ ਤਾਂ ਕਿਸੇ ਬੱਚੇ ਨੂੰ ਵੀ ਪੁੱਛੋਗੇ ਉਹ ਕਹੂਗਾ ਵਿਗੜਦੀ ਜਾ ਰਹੀ ਹੈ, ਲਗਾਤਾਰ ਹੱਤਿਆਵਾਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਸਰੇਆਮ ਲੁੱਟਮਾਰ ਹੋ ਰਹੀ ਹੈ।
ਪਾਣੀ ਅੱਗੇ ਨਿਕਾਸ ਹੋਣਾ ਚਾਹੀਦਾ ਵੀ ਮੇਰੇ ਘਰ ਮਾ ਪਾਣੀ ਨਾ ਵੜੇ, ਵੀ ਮੈਂ ਇਕੱਲੀ ਜਨਾਨੀ ਬੜੀ ਪਰੇਸ਼ਾਨ ਹਾਂ, ਮੇਰਾ ਬੱਚਾ ਤੇ ਮੈਂ ਵੀ ਹਮੇਂ ਸੱਪ ਸਲੇਂਡਾ ਕੀੜਾ ਕਾਂਡਾ ਕਾ ਸੋਭ ਹੈ ਇਸਮੇਂ ਮਨ ਬਹੁਤ ਔਖੀ ਹੈ।
ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਪੰਜਾਬ ਦੇ ਵਿੱਚ ਗੋਲੀਆਂ ਨਾ ਚੱਲ ਰਹੀਆਂ ਹੋਣ, ਹੱਤਿਆਵਾਂ ਨਾ ਹੋ ਰਹੀਆਂ ਹੋਣ, ਸਰੇਆਮ ਲੜਾਈ ਝਗੜੇ ਦੀਆਂ ਘਟਨਾਵਾਂ ਨਾ ਵਾਪਰ ਰਹੀਆਂ ਹੋਣ।
ਮੇਰੀ ਸਾਰੀ ਦਰਖਾਸਤਾਂ ਪਈ ਹੈ, ਸਭ ਕੁਝ ਹੋਇਆ ਪਿਆ। ਸਰਪੰਚ ਜਾਣ ਕੇ ਉਹਨਾਂ ਕਾ ਕਾਂਗਰਸੀ ਬੰਦੇ हैं ਜੋ ਉਹਨਾਂ ਕਾ ਸਾਥ ਦੇ ਰਿਹਾ, ਕਾਂਗਰਸੀ ਜ਼ਿਆਦਾਤਰ ਉਸਮੇਂ ਬੈਠੇ, ਹੋਰ ਵੀ ਸਾਰੀ ਪਾਰਟੀਆਂ ਬੈਠੀ ਨੇ, ਮਤਲਬ ਸੱਤਰ ਅੱਸੀ ਪਰਸੈਂਟ ਲੋਕ ਟੋਬੇ ਛੱਪੜਾਂ ਤੇ ਬੈਠੇ ਨੇ। ਇਸੀ ਕਰਕੇ ਮੇਰਾ ਕੰਮ ਹੋਣ ਨਹੀਂ ਦੇ ਰਿਹਾ।
ਅੱਜ ਮੈਂ ਬਿਆਨ ਪੜ੍ਹਿਆ ਏਡੀਸੀ ਦਾ ਕਿ ਉਹਨੂੰ ਚਾਹ ਵੀ ਪਿਲਾਈ ਗਈ, ਪਾਣੀ ਵੀ ਪਿਲਾਇਆ ਗਿਆ। ਐਸਾ ਕਿਹੜਾ ਵਿਅਕਤੀ ਹੋਏਗਾ ਜਿਹਨੂੰ ਅਧਿਕਾਰੀ ਚਾਹ ਪਿਲਾਉਣ, ਪਾਣੀ ਪਿਲਾਉਣ, ਉਸ ਤੋਂ ਬਾਅਦ ਉਹ ਜ਼ਹਿਰ ਨਿਗਲ ਲਵੇ? ਐਸਾ ਤਾਂ ਕੋਈ ਵੀ ਵਿਅਕਤੀ ਨਹੀਂ ਹੋਏਗਾ ਜਿਹੜਾ ਆਪਣੀ ਜਾਨ ਤੇ ਖੇਡ ਜਾਵੇ।
ਮੈਂ ਮੈਨੂੰ ਹੱਥ ਮਾ ਦਰਖਾਸਤ ਦੇ ਕੇ ਗਈ, ਨਾਲੇ ਉਹ ਨਕਸ਼ਾ ਵੀ ਦੇ ਕੇ ਗਈ ਤੇ ਸੀ ਆਈ ਓ ਤੇ ਕਰੀ ਤੇ ਡੀ ਡੀ ਪੀ ਓ ਤੇ ਕਰੀ, ਦੋ ਵਾਰ ਡੀ ਡੀ ਪੀ ਓ change.
ਮਤਲਬ ਸੀਓ ਨੂੰ ਵੀ ਮਿਲੇ, ਡੀਡੀਪੀਓ ਨੂੰ ਵੀ ਮਿਲੇ, ਡੀਸੀ ਨੂੰ ਵੀ ਮਿਲੇ।
ਹਾਂਜੀ। ਵੀਡੀਓ ਦਫ਼ਤਰ में मेरी दरखास्तां बगा बगा मारियां दर्शन सिंह ने भी इसमें ये कटवा का लिया भाई नजायज कब्जे हटाओ। मैं लिखा हुआ था भाई नजायज कब्जे हटा दे, हटाओ भी इन्हें साफ कराओ तो पानी का निकास कराओ, भाई कब्जे छटवाओ, निशानदेही करो। वो कह रहे मैं तो करता ही नहीं, जब मेरा दिल करेगा मैं तो।
ਹਾਂਜੀ, ਕੋਈ ਕੀ ਕਹਿ ਰਹੇ?
कहते मैं नहीं करता निशानदेही भी जब पानी भरे पए है, खेत खेत ਵਿਹਲੇ ਹੋਏਂਗੇ, ਖੇਤ का मसला कोई नहीं, ਟੋਬਿਆਂ का मसला, ਟੋਬੇ ਛੱਪੜਾਂ का, ਟੋਬੇ ਛੱਪੜਾਂ में पानी हमेशा रहेगा। लोग जानबूझ कर भरेंगे उन्होंने भी बंद ना भी निशानदेही ना हो। मैं दो दिन ते दरखास्त देने की कोशिश कर रही थी भी लोग मन्ने बहुत टॉर्चर कर रहे हैं, PATIALA वाली साइड निकलन नहीं देंदे मैडम ते जे मैं मिलना आवां या मेरी भगवंत मान तक चिट्ठियां गेरी भी है भाई हाँ मैं बड़ी परेशान है, इस मामले का हल करो, पर कोई सोल्यूशन नहीं निकल रहा।
ਕਿਉਂ ਮਤਲਬ? ਕੱਲ ਤੁਸੀਂ ਡੀਸੀ ਨੂੰ ਮਿਲਣ ਗਏ ਸੀਗੇ ਤੇ ਡੀਸੀ ਮਿਲੀ ਨਹੀਂ?
हाँ, मिले हैं जी, मिले हैं।
ਹੈਂ? ਮਿਲੀ ਸੀ?
हाँ जी, मैं बयान दे के ही सुसाइड करने की कोशिश करी क्योंकि छह महीने से बहुत परेशान करते हैं लोगों ने बहुत।
ਫਿਰ ਫਿਰ ਨਹੀਂ, ਤੁਸੀਂ ਡੀਸੀ ਨੂੰ ਅੰਦਰ ਮਿਲੇ ਸੀਗੇ?
हाँ जी, मिले सी।
ਕਿਆ ਕਹਿੰਦੇ ਡੀਸੀ ਸਾਹਿਬ?
ਡੀਸੀ ਮੈਮ कह रहे बैठो कोई ना, बस मुझसे बयान देगा फिर सुसाइड करने।
ਨਹੀਂ, ਇਹ ਡੀਸੀ ਮਿਲੀ ਸੀ ਕਿ ਡੀਸੀ ਮਿਲੀ ਸੀ?
ਡੀਸੀ ਮੈਮ। ਨੀਵਾਂ ਕਰਵਾ ਰਹੇ, ਕੰਧਾਂ ਕਰਵਾ ਰਹੇ, ਜੇ ਸਰਪੰਚ ਸਰਕਾਰ ਹੀ ਦੱਬ ਰਹੀ ਹੈ ਸਰਕਾਰੀ ਚੀਜ਼।
ਮਤਲਬ ਛੱਪੜ ਨੂੰ ਭਰ ਕੇ ਉਹਦੇ ਤੇ ਨੀਂਹ ਦੱਬ ਕੇ।
ਨੀਂਹ ਭਰਵਾਈ ਲੋਕਾਂ ਕੀ ਵੀ ਲੜ ਰਹੇ ਆਪਸ ਮਾ, ਇਸ ਇਸ ਟੋਬੇ ਪਿੱਛੇ ਲੜ ਰਹੇ, ਇੰਨੀ ਮੇਰੀ ਹੈ, ਇੰਨੀ ਮੇਰੀ ਹੈ, तो ਸਰਪੰਚ ਨੇ ਨੀਂਹ ਭਰਵਾ ਦੀ, ਹੋਰ ਅੱਗੇ ਦਬਵਾਇਆ ਭੰਗੂ ਨੇ ਆ ਕੇ। ਠੀਕ ਹੈ, ਕੋਈ ਬੰਦ ਕਰਾਣੇ ਪਰ ਲੱਗਿਆ ਵਾ ਪਿੱਛੇ।
ਤੁਹਾਡਾ ਨਾਮ ਕੀ ਹੈ?
ਸੰਦੀਪ ਕੌਰ। ਸੰਦੀਪ ਕੌਰ।
ਸੰਦੀਪ ਕੌਰ ਜੀ। ਸੰਦੀਪ।
ਹਾਂਜੀ, ਉਹ ਫਿਰ ਮੈਂ ਕਰਿਆ ਬਈ ਇਹਨਾਂ ਨੂੰ ਖੁੱਲਣਾ ਚਾਹੀਦਾ, ਪਾਣੀ ਅੱਗੇ ਨਿਕਾਸ ਹੋਣਾ ਚਾਹੀਦਾ ਵੀ ਮੇਰੇ ਘਰ ਮਾ ਪਾਣੀ ਨਾ ਵੜੇ, ਵੀ ਮੈਂ ਇਕੱਲੀ ਜਨਾਨੀ ਬੜੀ ਪਰੇਸ਼ਾਨ ਹਾਂ, ਮੇਰਾ ਬੱਚਾ ਤੇ ਮੈਂ ਵੀ ਹਮੇ ਸੱਪ ਸਲੇਂਡਾ ਕੀੜਾ ਕਾਂਡਾ ਕਾ ਸੋਭ ਹੈ ਇਸਮੇਂ, ਮਨ ਬਹੁਤ ਔਖੀ ਹੈ। ਘਰ ਵਾਲਾ ਮੇਰਾ ਪੰਜ ਚਾਰ ਮਹੀਨੇ ਤੇ ਬਾਹਰ ਗਿਆ ਵਾ, ਵੀ ਪੰਜ ਛੇ ਮਹੀਨੇ ਤੇ ਬਾਹਰ ਗਏ ਵਾ, ਚਾਰ ਪੰਜ ਮਹੀਨੇ ਤੇ ਦਰਖਾਸਤ ਚਲੀ ਗਈ ਹੈ।
ਕੀ ਕਰਦੇ ਕੀ ਕਰਦੇ ਤੁਹਾਡੇ?
ਵਿਦੇਸ਼ ਗਏ ਜੀ, ਵਿਦੇਸ਼ ਗਏ, ਕੈਨੇਡਾ ਗਏ। तो मैं कंप्लेन ना करी सारा को ਡੀਸੀ ਮੈਮ ਨੇ ਮਾਰਚ में मैं दे के गई, ਹੱਥ में ਫੜਾ ਕੇ ਗਈ ਮੈਮ ਨੇ।
ਡੀਸੀ ਨੂੰ ਮਤਲਬ ਮਾਰਚ ਤੇ ਮਿਲੇ ਸੀ?
ਮਿਲੇ ਜੀ ਸਪੈਸ਼ਲ ਮੈਮ ਨੂੰ ਹੱਥ ਮਾ ਦਰਖਾਸਤ ਦੇ ਕੇ ਗਈ, ਨਾਲੇ ਉਹ ਨਕਸ਼ਾ ਵੀ ਦੇ ਕੇ ਗਈ ਤੇ ਸੀ ਆਈ ਓ ਤੇ ਕਰੀ ਤੇ ਡੀਡੀਪੀਓ ਤੇ ਕਰੀ, ਦੋ ਵਾਰ ਡੀਡੀਪੀਓ ਚੇਂਜ।
ਮਤਲਬ ਸੀਐਮ ਨੂੰ ਵੀ ਮਿਲੇ, ਡੀਡੀਪੀਓ ਨੂੰ ਵੀ ਮਿਲੇ, ਡੀਸੀ ਨੂੰ ਵੀ ਮਿਲੇ।
ਹਾਂਜੀ। ਵੀਡੀਓ ਦਫ਼ਤਰ में मेरी दरखास्तां बगा बगा मारियां दर्शन सिंह ने भी इसमें ये कटवा का लिया भाई नजायज कब्जे हटाओ। मैं लिखा हुआ था भाई नजायज कब्जे हटा दो, हटाओ भी इन्हें साफ कराओ तो पानी का निकास कराओ, भाई कब्जे छटवाओ, निशानदेही करो भी जिससे खुलेंगे या पानी का निकास होएगा और पानी साफ गिरेगा, बंद होने लग रहे। तो उन्होंने बगाया। फिर ई भी इधर कानों को कह रहे मैं तो करता ही नहीं, जब मेरा दिल करेगा मैं तो।
ਹਾਂਜੀ, ਕੋਈ ਕੀ ਕਹਿ ਰਹੇ?
कहते मैं नहीं करता निशानदेही भी जब पानी भरे पए है, खेत खेत ਵਿਹਲੇ ਹੋਏਂਗੇ, ਖੇਤ का मसला कोई नहीं, ਟੋਬਿਆਂ का मसला, ਟੋਬੇ ਛੱਪੜਾਂ का, ਟੋਬੇ ਛੱਪੜਾਂ में पानी हमेशा रहेगा। लोग जानबूझ कर भरेंगे उन्होंने भी बंद ना भी निशानदेही ना हो। पर पाँच छह महीने ईब लोगों ने
ਮਤਲਬ ਤੁਸੀਂ ਤਾਂ ਚਾਹੁੰਦੇ ਹੋ ਕਿ ਛੱਪੜ ਰਵੇ,
ਰਵੇ,
ਪਾਣੀ ਆਵੇ ਮਤਲਬ।
ਹਾਂਜੀ, ਨਿਕਾਸ ਹੋਵੇ ਪਾਣੀ ਕਰਨ ਵਾਲੇ ਖੁੱਲੇ ਹੋ ਲੋਕਾਂ ਦੱਬੇ ਵੇ ਵੀ ਨਿਸ਼ਾਨਦੇਹੀ ਹੋਵੇ ਛੁੱਟੇ ਲੋਕਾਂ ਤੋਂ। ਪਰ ਲੋਕ ਬੜੇ ਤੰਗ ਕਰ ਰਹੇ। ਇਸ ਚੱਕਰ में ਮੇਰੇ ਤੇ ਇਕੱਲੀ ਜਨਾਨੀ ਤੇ ਲੋਕਾਂ ਨੂੰ ਧਮਕੀਆਂ ਦੇਈ, ਗੰਦੇ ਮੰਦੇ ਕਮੈਂਟ ਕਰੇ, ਅੱਖਾਂ ਮਾਰੀਆਂ, ਬਹੁਤ ਕੁਝ ਬੋਲਿਆ। ਸਰਪੰਚ ਨੇ ਸਾਥ ਦਿਆ ਉਹਨਾਂ ਦਾ ਲੋਕਾਂ ਦਾ ਜਿਹੜੇ ਦੱਬ ਰਹੇ ਸੀ ਮੇਰੇ ਖਿਲਾਫ ਤਾਂ।
ਜਿਹੜੇ ਦੱਬ ਰਹੇ ਸੀ।
ਸਰਪੰਚ तीन ਮਹੀਨੇ ਦਰਖਾਸਤਾਂ के बाद ਸਰਪੰਚ ਨੇ ਸਾਈਨ ਕਰਵਾਏ ਬਈ ਹਾਂ ਚਲ, जब उसकी दरखास्तां आली ਡੀਸੀ ਕਰਨੀ ਤੇ तो उन्होंने साइन कराए भी चलो निशानदेही हो जाए। पर ਉਹਨਾਂ का उन गैल भी अटैचमेंट है भी होण ना दियो ਅੱਗੇ ਅੱਗੇ ਵੀਡੀਓ ਦਫ਼ਤਰ ਮਾ ਤੇ ਉੱਪਰ ਜਿਹੜੇ ਕਾਨੂੰਗੋ ਵਗੈਰਾ ਪਟਵਾਰੀ ਸਭ ਗੈਲ तो फिर
ਜਿਹੜਾ ਕੱਲ ਕੱਲ ਤੁਸੀਂ ਜਦੋਂ ਗਏ ਸੀਗੇ ਤੇ ਕੱਲ ਤੋਂ ਕਿਉਂ ਮਤਲਬ
ਹਾਂਜੀ, मैं दो दिन ते दरखास्त देने की कोशिश कर रही थी भी लोग मन्ने बहुत टॉर्चर कर रहे हैं, ਪਟਿਆਲਾ ਵਾਲੀ ਸਾਈਡ ਨਿਕਲਣ ਨਹੀਂ ਦਿੰਦੇ ਮੈਡਮ ਤੇ ਜੇ ਮੈਂ ਮਿਲਣਾ ਆਵਾਂ ਜਾਂ ਮੇਰੀ ਭਗਵੰਤ ਮਾਨ ਤੱਕ ਚਿੱਠੀਆਂ ਗੇਰੀ ਵੀ ਹੈ ਵੀ ਹਾਂ ਮੈਂ ਬੜੀ ਪਰੇਸ਼ਾਨ ਹਾਂ, ਇਸ ਮਾਮਲੇ का ਹੱਲ ਕਰੋ, ਪਰ ਕੋਈ ਸੋਲੂਸ਼ਨ ਨਹੀਂ ਨਿਕਲ ਰਿਹਾ। ਲੋਕਾਂ ਨੇ ਮੇਰਾ ਲਿਕੜਨਾ ਗੰਦਾ ਕਰਦਾ, ਗੰਦੇ ਮੰਦੇ ਕਮੈਂਟ ਕਰਨਾ, ਗੰਦਾ ਬੋਲਣਾ, ਪਿੱਛੇ ਪੈਣਾ, ਨਿਕਲਣ ਨਹੀਂ ਦੇਣਾ। ਮੇਰੇ ਬੱਚੇ ਨਾਲ ਮੈਨੂੰ ਬਹੁਤ ਖਤਰਾ ਹੋ ਗਿਆ। ਫਿਰ ਮੈਂ ਲਾਸਟ ਚਲੀ ਵੀ ਅੱਜ ਲਾਸਟ ਦਿਨ ਹੈ ਵੀ अब ਬਿਆਨ ਦੇ ਦਿਆਂ ਮੈਂ ਆਪਣਾ, तो ਬਿਆਨ ਦੇ ਕੇ ਮੈਂ ਆਪਣਾ ਸੁਸਾਈਡ ਕਰਨ ਦੀ ਕੋਸ਼ਿਸ਼ ਕਰੀ ਵੀ ਲੋਕ।
ਮੈਂ ਕੱਲ ਤੁਸੀਂ ਡੀਸੀ ਨੂੰ ਮਿਲਣ ਗਏ ਸੀਗੇ ਤੇ ਡੀਸੀ ਮਿਲੀ ਨਹੀਂ?
ਹਾਂ, ਮਿਲੇ हैं जी, मिले हैं।
ਹੈਂ? ਮਿਲੀ ਸੀ?
हाँ जी, मैं बयान दे के ही सुसाइड करने की कोशिश करी क्योंकि छह महीने से बहुत परेशान करते हैं लोगों ने बहुत।
ਫਿਰ ਫਿਰ ਨਹੀਂ, ਤੁਸੀਂ ਡੀਸੀ ਨੂੰ ਅੰਦਰ ਮਿਲੇ ਸੀਗੇ?
हाँ जी, मिले ਸੀ।
ਕਿਆ ਕਹਿੰਦੇ ਡੀਸੀ ਸਾਹਿਬ?
ਡੀਸੀ ਮੈਮ कह रहे बैठो कोई ना, बस मैं उससे बयान देगा फिर सुसाइड करनी।
ਨਹੀਂ, ਇਹ ਡੀਸੀ ਮਿਲੀ ਸੀ ਕਿ ਡੀਸੀ ਮਿਲੀ ਸੀ?
ਡੀਸੀ ਮੈਮ, ਡੀਸੀ।
ਅੱਛਾ, ਡੀਸੀ ਮਿਲੇ।
ਪ੍ਰਧਾਨ ਜੀ, ਪ੍ਰਸ਼ਾਸਨ ਚ ਅਧਿਕਾਰੀ ਕਹਿੰਦੇ ਨੇ ਵੀ ਮਾਨਸਿਕ ਸਥਿਤੀ ਠੀਕ ਨਹੀਂ, ਪਰ ਦੇਖਣ ਤੋਂ ਤਾਂ ਇਹਨਾਂ ਨੂੰ ਕੋਈ ਲੱਗ ਨਹੀਂ ਰਿਹਾ ਵੀ।
ਇਹ ਸਾਰੀ ਇਹ ਆ ਵੀ ਟੋਬਾ ਛੱਪੇ ਨਾ ਛੁੱਟੇ, ਸੱਤਰ ਅੱਸੀ ਪਰਸੈਂਟ ਲੋਕ ਉਹਨਾਂ 'ਚ ਬੈਠੇ ਨੇ।
ਨਹੀਂ, ਤੁਸੀਂ ਕੋਈ ਬਿਮਾਰ ਹੋ, ਕੋਈ ਬਿਮਾਰੀ ਹੈਗੀ ਤੁਹਾਨੂੰ?
ਮੈਨੂੰ ਕੋਈ ਦਿੱਕਤ ਨਹੀਂ ਜੀ, ਕੋਈ ਮੇਰੀ ਦਵਾਈ ਨਹੀਂ ਚਲਦੀ, ਕੋਈ ਮੈਨੂੰ ਦਿੱਕਤ ਨਹੀਂ, ਕੋਈ ਕੋਈ ਵੀ ਪ੍ਰੋਬਲਮ ਨਹੀਂ ਹੈ।
ਤੇ ਤੁਸੀਂ ਡੀਸੀ ਨੂੰ ਮਿਲ ਕੇ ਆ ਕੇ ਬਾਹਰ ਜ਼ਹਿਰ ਖਾਧਾ?
ਇੰਨੀ ਦਰਖਾਸਤਾਂ ਮੇਰੀ ਗਈ ਵੀ ਹੈ, ਤਾਂ ਮੇਰੀ ਦਰਖਾਸਤਾਂ ਕੀ ਮੇਰੇ ਪਾਸ ਕਾਪੀਆਂ ਹੈਗੀਆਂ। ਜੇ ਮੈਨੂੰ ਕੋਈ ਦਿੱਕਤ ਹੁੰਦੀ ਤਾਂ ਮੈਂ ਇਤਨੀ ਦੂਰ ਤੱਕ ਕਿਸ ਤਰ੍ਹਾਂ ਪਹੁੰਚਦੀ? ਨਾਲੇ ਪੰਜਾਬੀ ਮੈਨੂੰ ਆਉਂਦੀ ਨਹੀਂ ਪ੍ਰੋਪਰ ਪੜ੍ਹਨੀ ਨਾ ਲਿਖਣੀ, ਠੀਕ ਹੈ, ਲਿਖਣੀ ਤਾਂ ਬਿਲਕੁਲ ਨਹੀਂ ਆਉਂਦੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਵੀ ਛੱਪੜ ਟੋਬੇ ਕੀ ਨਿਸ਼ਾਨਦੇਹੀ ਹੋਵੇ, ਇੱਧਰ ਕੁਛ ਨਹੀਂ ਹੈ ਘਰ ਮੇਰੇ ਪਾਸ ਸਭ ਕੁਛ ਪਿਆ, ਜਿਹੜੀ ਦਰਖਾਸਤਾਂ ਮੈਂ ਦੀ ਵੀ ਹੈ ਜਿੱਧਰ ਜਿੱਧਰ ਦੀ ਵੀ।
ਨਹੀਂ, ਕੱਲ ਫਿਰ ਤੁਸੀਂ ਇੱਕ ਤਾਂ ਹੈਗੇ D C madam main, ਡੀਸੀ ਮੈਡਮ ਨੂੰ ਗਏ, ਉਹਨਾਂ ਨੂੰ ਮਿਲੇ, ਮਿਲਣ ਤੋਂ ਬਾਅਦ ਫਿਰ ਉਹਨਾਂ ਨੇ ਕੀ ਕਿਹਾ ਵੀ ਤੁਹਾਡੀ ਕਾਰਵਾਈ ਕਰ ਰਹੇ ਆ, ਕੀ ਕਰ ਰਹੇ ਆ?
D C madam ਤੇ ਗਈ ਸੀ ਜੀ ਮੈਂ। ਹਾਂਜੀ। ਹਾਂਜੀ। ਸਾਰੇ ਬੈਠੋ ਬਸ ਇਸ ਤਰ੍ਹਾਂ ਕਿਹਾ ਮੈਮ ਨੇ। ਬਲਕਿ ਮੈਂ ਫਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕਰੀ, ਦਵਾਈ ਲਈ, ਫਿਰ ਉਹਨਾਂ ਨੇ ਹੱਥ ਮਤ ਖੋਲ ਲਈ, ਥੋੜ੍ਹੀ ਬਹੁਤੀ ਅੰਦਰ ਚਲੀ ਗਈ, ਬਾਕੀ ਉਹਨਾਂ ਨੇ ਖੋਲ ਲਈ ਅੰਦਰ ਹੀ ਮੈਮ ਕੇ ਸਾਹਮਣੇ, ਕਿਉਂਕਿ ਮੈਂ ਪਰੇਸ਼ਾਨ ਬਹੁਤ ਕਰ ਲਈ थी।
ਨਹੀਂ, ਅੰਦਰ ਹੀ ਅੰਦਰ ਹੀ ਖਾਧੀ ਤੁਸੀਂ ਮੈਡਮ? ਅੱਛਾ, ਡੀਸੀ ਦਫ਼ਤਰ ਦੇ ਅੰਦਰ ਹੀ ਖਾ ਲਈ ਤੁਸੀਂ?
ਹਾਂਜੀ, ਕਿਉਂਕਿ ਛੇ ਮਹੀਨਿਆਂ ਤੇ ਬੜੇ ਨਹੀਂ ਜੀ, ਮਿਲ ਕੇ, ਕਿਉਂਕਿ ਛੇ ਮਹੀਨਿਆਂ ਤੇ ਮੇਰੇ ਤੇ ਇਤਨਾ ਗਮਾਇਆ ਵਾ ਤਨੀ ਇਤਨਾ ਗਮਾਇਆ ਵਾ ਲੋਕਾਂ ਨੇ ਕਿ ਗੰਦੇ ਕਮੈਂਟ ਕਰਨੇ, ਛੇੜਖਾਨੀਆਂ ਕਰਨੀ, ਅੱਖ ਮਾਰਨੀ, ਇਤਨਾ ਪਰੇਸ਼ਾਨ ਕਰਦੇ, ਬਾਹਰ ਨਿਕਲਣਾ, ਧਮਕੀਆਂ ਦੇਣੀ, ਖੜ ਤੋਂ ਕਿੱਧਰ ਜਾ ਰਹੀ ਮੈਂ।
ਕਿ ਜਿੱਥੇ ਇੰਤਜ਼ਾਰ ਕਰਦੇ ਆ ਉੱਥੇ ਖਾਈ?
ਮੈਂ ਦੋ ਦਿਨ ਤੇ ਥਾਣੇ ਮੈਂ ਫੋਨ ਕਰੀ ਮੁੰਸ਼ੀ ਤੇ, ਮੈਂ ਕਿਹਾ ਮੇਰੀ ਦਰਖਾਸਤ ਲਿਖ ਲੈਂਗੇ ਗੰਡਿਆ ਖੇੜੀ, ਕਰੇ ਇੱਧਰ ਆ ਕਰ ਲਿਖਿਆ ਜਿਓ ਜੀ। ਲੋਕ ਨਾ ਨਿਕਲਣੇ ਨਹੀਂ ਦੇ ਰਹੇ ਪਟਿਆਲਾ ਸਾਈਡ ਵੀ ਪਿੱਛਾ ਲੱਗ ਲਿਆ, ਮੈਂ ਡਰਦੀ ਫਿਰ ਆਪਣਾ ਮਹਾਂ ਨਹੀਂ। ਫਿਰ ਅੱਜ ਜਿਸ ਦਿਨ ਮੈਨੂੰ ਥਾ ਵੀ ਮੈਂ ਨਹੀਂ ਵੀ ਕੋਈ ਹੱਲ ਹੁੰਦਾ, ਅਫਸਰ ਕੋਈ ਹੱਲ ਨਹੀਂ ਕਰ ਰਹੇ, ਮੈਂ ਤਾਂ ਸੁਸਾਈਡ ਲਾਸਟ ਆਪਸ਼ਨ ਹੈ। तो मैं सुबह ਨਿਕਲੇ ਸਾਢੇ ਪੰਜ ਵਜੇ, ਕਿਉਂ ਲੋਕਾਂ ਨੂੰ ਪਤਾ ਹੈ ਨੌ ਦਸ ਵਜੇ ਆਪਣੇ ਡੰਗਰ ਪਸ਼ੂ ਦਾ ਕੰਮ ਕਰਕੇ ਤਾਂ ਹੀ ਨਿਕਲਾਂ, ਤਾਂ ਪਿੱਛੇ ਪੈ ਜੇ।
ਮਤਲਬ ਸਾਢੇ ਪੰਜ ਵਜੇ ਤੁਸੀਂ ਪਿੰਡੋਂ ਆਏ।
ਹਾਂ, ਮੈਂ ਸਾਜਰੇ ਹੀ ਆਪਣਾ ਦਿਮਾਗ ਲੜਾਇਆ, ਮੈਂ ਸਾਜਰੇ ਨਿਕਲ ਤੋਂ ਅੱਜ ਮੈਡਮ ਕੋਲ ਫਿਰ ਮੈਂ
ਕਿੰਨੇ ਅਹ, ਕਿਹੜਾ ਪਿੰਡ ਹੈ ਤੁਹਾਡਾ?
ਸੇਖੂਪੁਰ ਜੀ, ਘਨੌਰ ਸਾਈਡ। ਮੇਰੀ ਸਾਰੀ ਦਰਖਾਸਤਾਂ ਪਈ ਹੈ, ਸਭ ਕੁਝ ਹੋਇਆ ਪਿਆ। ਸਰਪੰਚ ਜਾਣ ਕੇ ਉਹਨਾਂ ਕਾ ਕਾਂਗਰਸੀ ਬੰਦੇ हैं ਜੋ ਉਹਨਾਂ ਦਾ ਸਾਥ ਦੇ ਰਿਹਾ, ਕਾਂਗਰਸੀ ਜ਼ਿਆਦਾਤਰ ਉਸਮੇਂ ਬੈਠੇ, ਹੋਰ ਵੀ ਸਾਰੀ ਪਾਰਟੀਆਂ ਬੈਠੀ ਨੇ, ਮਤਲਬ ਸੱਤਰ ਅੱਸੀ ਪਰਸੈਂਟ ਲੋਕ ਟੋਬੇ ਛੱਪੜਾਂ ਤੇ ਬੈਠੇ ਨੇ। ਇਸੀ ਕਰਕੇ ਮੇਰਾ ਕੰਮ ਹੋਣ ਨਹੀਂ ਦੇ ਰਿਹਾ। ਮੈਨੂੰ ਪਰੇਸ਼ਾਨ ਕਰ ਰਹੇ ਵੀ ਇਕੱਲੀ ਜਨਾਨੀ ਵੀ ਚਾਹੇ ਨਾ ਮਾਰ ਦਿਓ, ਮੇਰੇ ਬੱਚੇ ਨਾਲ ਅਰਮਨ ਨਾਲ ਬਹੁਤ ਖਤਰਾ।
ਜਿਹੜਾ ਤੁਹਾਡਾ ਘਰ ਹੈ ਉਹ ਟੋਬੇ ਤੋਂ ਕਿੰਨੀ ਦੂਰ ਹੈ?
ਥੋੜੀ ਦੂਰ ਹੈ ਜੀ, ਖੇਤਾਂ ਮੇ, ਖੇਤਾਂ ਮਕਾਨ ਹੈ ਆਪਣੇ।
ਤੇ ਟੋਬਾ ਭਰਨ ਕਰਕੇ ਪਾਣੀ ਤੁਹਾਡੇ ਘਰ ਦੇ ਅੰਦਰ ਜਾਂਦਾ।
ਓਵਰਫਲੋ ਹੁੰਦਾ ਹੈ ਜੀ, ਕਿਉਂਕਿ ਦੱਬ ਲਏ ਨਾ ਲੋਕਾਂ ਨੇ ਛੱਪੜ ਤੇ ਟੋਬੇ ਦੱਬ ਲਏ।
ਤੇ ਮੇਨ ਤੁਹਾਡਾ ਇਹ ਵੀ ਟੋਬਾ ਮਤਲਬ ਖਾਲੀ ਹੋਵੇ।
ਹਾਂਜੀ, ਦੱਬ ਚ ਇੱਕ ਬੰਦ ਹੋਏ, ਨਾਲੇ ਸਰਪੰਚ ਆ ਕੇ ਦਬਵਾ ਰਹੇ ਸਰਕਾਰੀ ਜਗ੍ਹਾ।
ਸਾਹਮਣਾ।
ਕੰਧ ਕਰਾਈ ਹੈ ਸ਼ਾਮਲਾਟ ਤੋਂ ਦੱਬੀ ਹੋਈ ਹੈ, ਟੋਬੇ ਛੱਪੜ ਵੀ ਦਬਵਾ ਰਹੇ ਹੈ ਵੀ ਚਲ ਦੱਬੀ ਚਲੋ, ਦੱਬੀ ਚਲੋ, ਕੁਛ ਨਹੀਂ ਹੁੰਦਾ। ਦਰਖਾਸਤਾਂ ਦੀ ਪਿੱਛੇ ਵੀ ਗਡਰੀਆਂ ਕੇ ਮਕਾਨ ਹੈ ਸਪੈਸ਼ਲ।
ਤੇ ਕੱਲ ਡੀਸੀ ਮੈਡਮ ਨੇ ਕਿਹਾ ਨਹੀਂ ਵੀ ਉਹ ਕਰਾ ਦਿੰਦੇ ਆ ਤੁਹਾਡੀ ਨਾਪੀ ਵਗੈਰਾ ਕਰਾ ਦਿੰਦੇ ਆ?
ਜੀ, ਪੰਜ ਮਹੀਨੇ ਪਹਿਲਾਂ ਮੈਂ ਡੀਸੀ ਮੈਡਮ ਦਾ ਹੱਥ ਮੰਦੇ ਕਾ ਗਈ।
ਨਹੀਂ ਨਹੀਂ, ਕੱਲ ਜਦੋਂ ਤੁਸੀਂ ਮਿਲੇ।
ਕੱਲ ਮੈਂ ਮੈਡਮ ਕੀ ਫਿਰ ਆਪਣੇ ਬਿਆਨ ਦੇ ਕਾ ਮੰਨਾ तो अपना फिर काम कराया। सर भाई मैं तो परेशान हूँ, मैंने पता इस चीज़ का सोल्यूशन है नहीं भी कोई, सबों ने कहा भी कोई सोल्यूशन नहीं है, जितना मर्जी कुछ कर लो।
ਕਰਦੇ ਹੋਣਾ।
ਫਿਰ ਹੁਣ ਕੋਈ ਇਹ ਉਧਰੋਂ ਆਇਆ ਸੀ ਡੀਸੀ ਮੈਡਮ ਕਿਤੇ ਕੋਈ ਆਇਆ ਸੀ ਤੁਹਾਨੂੰ ਮਿਲਣ ਇੱਥੇ?
ਨਹੀਂ ਜੀ, ਡੀਸੀ ਮੈਮ ਨੇ ਚਾਹ ਪਾਣੀ ਪਿਆਇਆ, ਫਿਰ ਉਹਨੇ ਛੇਤੀ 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 ਮੇਰੇ ਟ੍ਰੀਟਮੈਂਟ ਵਾਸਤੇ ਭੇਜਿਆ ਵੀ।
ਨਹੀਂ, ਅੱਜ ਕੋਈ ਆਇਆ?
ਹਾਂਜੀ, ਅਫਸਰ ਛੱਡੇ ਵੇ ਉਹਨੇ ਇੱਧਰ ਛੱਡੇ ਵੇ ਹੈਗੇ ਆ।
ਕੋਈ ਪੋਲੀਟੀਕਲ ਆਇਆ ਤੁਹਾਡੇ ਕੋਲ ਕੋਈ ਤਰ੍ਹਾਂ ਹੋਇਆ ਐਮਐਲਏ ਆਮ ਆਦਮੀ ਪਾਰਟੀ ਦਾ ਕੋਈ?
ਨਹੀਂ ਜੀ, ਆਮ ਆਦਮੀ ਪਾਰਟੀ, ਜਿਸ ਪਾਰਟੀ ਤੇ ਮੈਂ ਵੋਟ ਪਾਵਾਂ ਉਹੀ ਜੀਤਾ, ਉਹੀ ਪਾਰਟੀ ਮੇਰੇ ਨਾਲ ਧੋਖਾ ਕਰੇ। ਵੀਹ ਸਾਲ ਹੋ ਗਏ ਸ਼ੇਖੂਪੁਰ ਮੈਂ ਬੜਕਾ ਸਰਪੰਚ ਵੀ ਮੇਰਾ ਬਣਾਇਆ।
ਨਹੀਂ ਨਹੀਂ, ਅੱਜ ਅੱਜ ਕੋਈ ਡੀਸੀ ਮੈਡਮ ਦਾ ਕੋਈ ਬੰਦਾ, ਡੀਸੀ ਮੈਡਮ ਕੋਈ ਆਈ ਸੀ?
ਆਏ ਹੋਣੇ ਜੀ, ਮੈਨੂੰ ਪਤਾ ਆਂਦੇ ਤਾਂ ਹਾਂਜੀ, ਸਿੰਪਲ ਵਰਦੀ ਮੰਨਦੇ ਰਹੋ।
ਪਤਾ ਲੈਣ ਆਇਆ
ਡੀਸੀ ਮੈਡਮ ਆਏ ਸੀ?
ਹਾਂਜੀ।
ਇਹ ਡੀਸੀ
ਅਫਸਰ ਹੋਰ ਆਂਦੇ ਰਹਾਂ।
ਆਫਿਸ ਤੋਂ ਕੋਈ ਆਇਆ ਹੋਣਾ? ਠੀਕ ਹੈ।
ਹੁਣ ਤੁਹਾਨੂੰ ਕਿਹਾ ਉਹਨਾਂ ਨੇ ਵੀ ਤੁਹਾਡੇ ਕੇਸ ਦੀ ਕਾਰਵਾਈ ਕਰਾਂਗੇ?
ਹਾਂਜੀ, ਕਹਿ ਰਹੇ ਹੈ ਜਲਦੀ ਤੋਂ ਜਲਦੀ ਸਾਰੀ ਜਿਹੜੇ ਬੰਦੇ ਤੈਨੂੰ ਤੰਗ ਪਰੇ, ਪਰ ਮੈਂ ਕਿਸ ਕਿਸ ਦਾ ਨਾਮ ਲਿਖਾਵਾਂ, ਕਿਹੜੇ ਮੇਰੇ ਗੱਲ ਛੇੜਖਾਨੀ ਕਰ ਰਹੇ। ਸੱਤਰ ਅੱਸੀ ਪਰਸੈਂਟ ਪਿੰਡ ਛ ਛੱਪੜ ਤੇ ਟੋਬੇ ਬੈਠੇ।
ਜਿਹੜੇ ਕਰਦੇ ਆ ਸਭ ਦਾ ਲਿਖਾ ਦਿਓ, ਜਿਹੜੇ ਵੀ ਦੁਖੀ ਕਰਦੇ ਸਭ ਦਾ ਲਿਖਾਓ।
ਸਾਰੇ ਪਿੰਡ ਨਾਲ ਕਿਸ ਤਰ੍ਹਾਂ ਲਿਖਾਵਾਂ? ਸਰਪੰਚ ਖੁਦ ਇਸ ਚੀਜ਼ ਦਾ ਜ਼ਿੰਮੇਦਾਰ ਹੈ। ਜ਼ਿੰਮੇਦਾਰ ਤਾਂ ਉਹ ਹੈ ਜਿਨ੍ਹਾਂ ਨੇ ਕਾਰਵਾਈਆਂ ਨਹੀਂ ਕਰੀ ਛੇ ਮਹੀਨੇ ਤੋਂ।
ਔਰ ਜਿਹੜਾ ਤੁਹਾਨੂੰ ਲੱਗ ਰਿਹਾ।
ਦੇਖੋ, ਹਾਂਜੀ, ਅਫਸਰ ਸਾਰੇ ਜ਼ਿੰਮੇਦਾਰ ਨੇ, ਦੱਸੋ ਕੰਮ ਨਹੀਂ ਕਰ ਰਹੇ, ਫਿਰ ਇੰਨੀ ਦਿੱਕਤ ਆਵਨ ਥੀ ਕੱਲੀ ਜਨਾਨੀ ਨੂੰ ਮਰਨੇ ਕੀ ਲੋੜ ਪਵਨ ਥੀ। ਆਮ ਆਦਮੀ ਪਾਰਟੀ ਮੈंने ਵੋਟ ਪਾਈ ਵੀ ਹੈ।
ਚਲੋ, ਮੇਰੇ ਖਿਆਲ ਹੁਣ ਹੁਣ ਇਹ ਹੈ ਕਿ ਸ਼ਾਇਦ ਤੁਹਾਡੀ ਗੱਲ ਸੁਣ ਲੈਣਗੇ।
ਹਾਂਜੀ।
ਇੰਨਾ ਵੱਡਾ ਰਿਸਕ ਲਿਆ ਤੁਹਾਨੂੰ, ਮਤਲਬ ਵੀ ਇਹਨਾਂ ਨੂੰ ਆਪਣੀ ਜਾਨ ਦੇਣੀ ਪਈ ਆਪਣੀ ਸਮੱਸਿਆ ਸੁਣਾਉਣ ਦੇ ਲਈ, ਜਿਹੜੀ ਇਹਨਾਂ ਦੀ ਘਰੇਲੂ ਸਮੱਸਿਆ ਹੈ, ਘਰ ਦੀ ਸਮੱਸਿਆ, ਉਹਨੂੰ ਸੁਣਾਉਣ ਲਈ ਉਹਨੂੰ ਜਾਨ ਦੇਣੀ ਪਈ ਤਾਂ ਸਰਕਾਰ ਸੁਣ ਰਹੀ।
ਇਹ ਨੌਬਤ ਆ ਗਈ ਜੀ, ਜਾਨ ਦੇਣ ਤੱਕ ਦੀ ਨੌਬਤ ਆ
ਵੀ ਇਹ ਸਰਕਾਰ ਦੀ ਨੌਬਤ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆਮ ਆਦਮੀ ਨੂੰ ਜਾਨ ਦੇਣੀ ਪਏਗੀ ਤਾਂ ਉਹਨਾਂ ਦੀ ਗੱਲ ਸੁਣੀ ਜਾਏਗੀ, ਅਦਰਵਾਈਜ਼ ਨਹੀਂ। ਇਸ ਤਰ੍ਹਾਂ ਦੇ ਇਹਨਾਂ ਦੇ ਹਾਲਾਤ ਵੀ ਛੱਪੜ ਦੀ ਜੇ ਮਿੰਨਤੀ ਕਰਾਉਣਾ ਚਾਹੁੰਦੇ, ਮਿੰਨਤੀ ਨਹੀਂ ਕਰ ਰਹੇ ਵੀ ਛੱਪੜ ਦਾ ਕਬ- ਕਬਜ਼ਾ ਹੋਣਾ ਹੀ ਨਹੀਂ ਚਾਹੀਦਾ ਕਿਸੇ ਵੀ ਹਾਲਤ ਦੇ ਵਿੱਚ, ਤੇ ਕਬਜ਼ਾ ਕਰਕੇ ਉਹ ਪਾਣੀ ਦੀ ਨਿਕਾਸੀ ਕਿੱਧਰੇ ਹੋਏਗੀ? ਤੇ ਇਹਨਾਂ ਦੀ ਭੈਣ ਜਿਹੜੀ ਗੱਲ ਕਹਿ ਰਹੀ ਹੈ, ਬਿਲਕੁਲ ਠੀਕ ਕਹਿ ਰਹੀ ਹੈ, ਸੁਣਵਾਈ ਹੋਣੀ ਚਾਹੀਦੀ। ਬਾਕੀ ਜੇ ਤੁਹਾਨੂੰ ਕੋਈ ਤਕਲੀਫ ਹੋਵੇ ਨਾ।
ਜਿੰਨੀ ਇੱਕ ਜਿਹੜੀ ਮਹਿਲਾ ਵੱਲੋਂ ਜੋ ਪ੍ਰਸ਼ਾਸਨ ਤੋਂ ਤੰਗ ਆ ਕੇ ਉਹਨਾਂ ਦੀ ਜਿਹੜੀ ਹੈਗੀ ਹੈ ਸ਼ਿਕਾਇਤ ਨਹੀਂ ਸੁਣੀ ਜਾ ਰਹੀ, ਜ਼ਹਿਰ ਖਾਣ ਦੀ ਕੋਸ਼ਿਸ਼ ਕੀਤੀ।
ਅੱਜ ਅਸੀਂ ਉਸੇ ਮਹਿਲਾ ਨੂੰ ਮਿਲਣ ਲਈ ਇੱਥੇ ਆਏ ਹਾਂ, ਕਿਉਂਕਿ ਦੇਖੋ ਕਿੰਨੀ ਮਾੜੀ ਘਟਨਾ ਹੈ ਕਿ ਉਹ ਵਿਚਾਰੀ ਦੁਖੀ ਹਾਲਤ ਦੇ ਵਿੱਚ ਵਾਰ-ਵਾਰ ਅਧਿਕਾਰੀਆਂ ਕੋਲ ਫਰਿਆਦ ਕਰਨ ਜਾ ਰਹੀ ਸੀ, ਕੋਈ ਵੀ ਅਧਿਕਾਰੀ ਉਹਨਾਂ ਨੂੰ ਨਾ ਮਿਲਿਆ, ਜਿਹਦੇ ਕਰਕੇ ਪਰੇਸ਼ਾਨ ਹੋ ਕੇ ਉਹਨੂੰ ਇਹ ਕਦਮ ਉਠਾਉਣਾ ਪਿਆ, ਆਪਣੀ ਜੀਵਨ ਲੀਲਾ ਸਮਾਪਤ ਕਰਨ ਵੱਲ ਕਦਮ ਉਠਾਇਆ। ਤੇ ਇਸ ਕਰਕੇ ਅ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਉਹ 'ਚ ਆਮ ਆਦਮੀ ਵਿਅਕਤੀ ਨੂੰ ਇਨਸਾਫ ਪਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਅ ਸੰਪਰਕ ਕਰਨ ਦੇ ਲਈ, ਉਹਨਾਂ ਨਾਲ ਪਹੁੰਚਣ ਲਈ ਆਪਣੀ ਜਾਨ ਦੀ ਬਾਜੀ ਲਾਣੀ ਪਵੇ, ਇਹ ਸਭ ਤੋਂ ਸਖਤ ਨਿੰਦਾ ਹੈ।
ਸਰਕਾਰ ਕਹਿ ਰਹੀ ਹੈ ਬਰਾਬਰ ਦਾ ਦਰਜਾ ਦੇ ਰਹੇ ਹਾਂ ਅਸੀਂ, ਮਹਿਲਾਵਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਗੱਲਾਂ ਕਰ ਰਹੀ ਹੈ ਸਰਕਾਰ ਜਿਹੜੀ ਹੈਗੀ ਹੈ, ਤੇ ਇਹ ਹਾਲਾਤ ਦੇਖ ਕੇ ਕੀ ਲੱਗਦਾ?
ਵੀ ਵੀ ਇਹ ਕਿਹੋ ਜਿਹਾ ਦਰਜਾ ਵੀ ਅਧਿਕਾਰੀ ਮਿਲ ਹੀ ਨਹੀਂ ਪਾ ਰਹੇ। ਅਧਿਕਾਰੀਆਂ ਨੂੰ ਮਿਲਣ ਲਈ ਉਹ ਗੇੜੇ ਤੇ ਗੇੜੇ ਮਾਰ ਰਹੀ ਸੀਗੀ ਔਰ ਉਹਨੂੰ ਜਿਹੜੇ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਐਸਾ ਲੱਗਦਾ ਕਿ ਮੁੱਖ ਮੰਤਰੀ ਨੂੰ ਅਧਿਕਾਰੀਆਂ ਦੀ ਖਿਚਾਈ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਇਨਸਾਫ ਲਈ ਕਿੱਥੇ ਜਾਵੇ। ਉਹ ਜੇ ਜ਼ਿਲ੍ਹਾ ਅਧਿਕਾਰੀਆਂ ਨੂੰ ਨਹੀਂ ਮਿਲ ਸਕਦੀ ਤੇ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ ਨੂੰ ਕਿਵੇਂ ਮਿਲੇਗੀ? ਔਰ ਇੱਕ ਅਧਿਕਾਰੀ ਨੂੰ ਮਿਲਣ ਲਈ, ਆਪਣੀ ਫਰਿਆਦ ਦੱਸਣ ਲਈ ਉਹਨਾਂ ਨੂੰ ਜ਼ਹਿਰ ਨਿਗਲਣੀ ਪੈ ਰਹੀ ਹੈ। ਇਸ ਤੋਂ ਜ਼ਿਆਦਾ ਅਫਸੋਸਨਾਕ ਕੀ ਹੋ ਸਕਦਾ? ਇਸ ਤੋਂ ਜ਼ਿਆਦਾ ਨਿੰਦਾ ਯੋਗ ਕੀ ਹੋ ਸਕਦਾ?
ਪ੍ਰਧਾਨ ਜੀ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਅੱਜ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਮਨ ਕਾਨੂੰਨ ਦੀ ਸਥਿਤੀ ਤਾਂ ਕਿਸੇ ਬੱਚੇ ਨੂੰ ਵੀ ਪੁੱਛੋਗੇ, ਉਹ ਕਹੂਗਾ ਵਿਗੜਦੀ ਜਾ ਰਹੀ ਹੈ। ਲਗਾਤਾਰ ਹੱਤਿਆਵਾਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਸਰੇਆਮ ਲੁੱਟਮਾਰ ਹੋ ਰਹੀ ਹੈ, ਖੋਹ ਦੀ ਘਟਨਾਵਾਂ ਹੋ ਰਹੀਆਂ, ਤੇ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਹੈ ਇਹ ਜ਼ਾਹਰ ਕਰਦੀਆਂ ਹੈ ਕਿ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਪੰਜਾਬ ਦੇ ਵਿੱਚ ਗੋਲੀਆਂ ਨਾ ਚੱਲ ਰਹੀਆਂ ਹੋਣ, ਹੱਤਿਆਵਾਂ ਨਾ ਹੋ ਰਹੀਆਂ ਹੋਣ, ਸਰੇਆਮ ਲੜਾਈ ਝਗੜੇ ਦੀਆਂ ਘਟਨਾਵਾਂ ਨਾ ਵਾਪਰ ਰਹੀਆਂ ਹੋਣ।
ਤੇ ਇਨਸਾਫ ਲੈਣ ਲਈ ਧਰਨੇ ਦੇਣ ਲਈ ਮਜਬੂਰ ਹੋ ਗਏ ਲੋਕ, ਨਹੀਂ ਤਾਂ ਇਨਸਾਫ ਨਹੀਂ ਮਿਲਦਾ, ਇੱਥੇ ਕੀ ਕਹਿਣਾ?
ਨਹੀਂ, ਧਰਨੇ ਵੀ ਲਗਾਏ ਜਾ ਰਹੇ ਆ, ਲਾਸ਼ਾਂ ਲੈ ਕੇ ਉਹਨਾਂ ਨੂੰ ਸੜਕ ਦੇ ਉੱਤੇ ਧਰਨੇ ਲਾਉਣਾ ਪੈ ਰਿਹਾ। ਕਈ ਕਈ ਦਿਨ ਲਾਸ਼ਾਂ ਲੈ ਕੇ ਬੈਠਦੇ ਆ। ਜੇ ਬੱਚਿਆਂ ਦਾ ਐਕਸੀਡੈਂਟ ਟਿੱਪਰ ਨਾਲ ਹੋ ਜਾਂਦਾ, ਟਿੱਪਰ ਦੇ ਲੋਕ ਨਹੀਂ ਪਕੜੇ ਜਾ ਰਹੇ। ਉਹਦੇ ਲਈ ਸਮਾਣੇ ਦੇ ਲੋਕਾਂ ਨੇ ਧਰਨੇ ਧਰਨੇ ਪ੍ਰਦਰਸ਼ਨ ਕੀਤੇ। ਆ ਜਿਹੜੀ ਅੱਜ ਅਸੀਂ ਜਿਸ ਲੇਡੀਜ਼ ਨੂੰ ਮਿਲਣ ਆਏ ਆ, ਉਹ ਲੇਡੀਜ਼ ਨੂੰ ਇਨਸਾਫ ਦੇ ਲਈ, ਆਪਣਾ ਘਰ ਬਚਾਉਣ ਦੇ ਲਈ ਚੱਕਰ ਕੱਟਣੇ ਪਏ। ਡੀਸੀ ਜਾਂ ਦੂਸਰੇ ਅਧਿਕਾਰੀਆਂ ਨੂੰ ਮਿਲਣ ਲਈ ਉਹਨੂੰ ਮਿਲਣ ਨਹੀਂ ਦਿੱਤਾ ਗਿਆ। ਅੱਜ ਮੈਂ ਬਿਆਨ ਪੜਿਆ ਏਡੀਸੀ ਦਾ ਕਿ ਉਹਨੂੰ ਚਾਹ ਵੀ ਪਿਲਾਈ ਗਈ, ਪਾਣੀ ਵੀ ਪਿਲਾਇਆ ਗਿਆ। ਐਸਾ ਕਿਹੜਾ ਵਿਅਕਤੀ ਹੋਏਗਾ ਜਿਹਨੂੰ ਅਧਿਕਾਰੀ ਚਾਹ ਪਿਲਾਣ, ਪਾਣੀ ਪਿਲਾਣ, ਉਸ ਤੋਂ ਬਾਅਦ ਉਹ ਜ਼ਹਿਰ ਨਿਗਲ ਲਵੇ? ਐਸਾ ਤਾਂ ਕੋਈ ਵੀ ਵਿਅਕਤੀ ਨਹੀਂ ਹੋਏਗਾ ਜਿਹੜਾ ਆਪਣੀ ਜਾਨ ਤੇ ਖੇਡ ਜਾਵੇ। ਇਸ ਤਰ੍ਹਾਂ ਦੇ ਝੂਠ ਦੇ ਪੁਲਿੰਦੇ ਬਿਲਕੁਲ ਨਹੀਂ ਘੜੇ ਜਾਣੇ ਚਾਹੀਦੇ ਔਰ ਖਾਸ ਕਰਕੇ ਮੁੱਖ ਮੰਤਰੀ ਨੂੰ ਇਹ ਸਾਰੇ ਮਾਮਲੇ ਨੂੰ ਨਜ਼ਦੀਕ ਤੋਂ ਦੇਖਣਾ ਚਾਹੀਦਾ ਔਰ ਖੁਦ ਦਖਲ ਦੇਣਾ ਚਾਹੀਦਾ।